ਪਤਾ ਸੀ ਸੰਸਾਰ ਤੋਂ ਚਲਿਆ ਜਾਣਾ, ਕੋਈ ਨਹੀਂ ਰਿਹਾ। ਰਾਣਾ ਰਾਉ ਕਾਕੂ ਰਹੈ ਰੰਕ ਨਾ ਤੁੰਗ ਫਕੀਰ, ਵਾਰੀ ਆਪੋ ਆਪਣੀ ਕੋਇ ਨਾ ਬੱਧੈ ਧੀਰ। ਕਿਸੇ ਨੇ ਨਹੀਂ ਰਹਿਣਾ, ਸਭ ਨੇ ਜਾਣਾ, ਪਰ ਭਰਮ ਪਾਲ ਕੇ ਬੈਠੇ ਨਹੀਂ, ਜੋ ਕੁਝ ਹੈ ਅਸੀਂ ਆ। ਅਸੀਂ ਝੂਠ ਨੂੰ ਸੱਚ ਕਰਕੇ ਮੰਨ ਕੇ ਬਹਿ ਗਏ ਤੇ ਸੱਚ ਨੂੰ ਝੂਠ ਕਰਕੇ ਮੰਨ ਕੇ ਬਹਿ ਗਏ। ਭਗਤ ਰਵਿਦਾਸ ਜੀ ਨੇ ਬੜਾ ਖੁੱਲ੍ਹ ਕੇ ਸਮਝਾਇਆ ਕਿ ਮਾਧਵੇ ਕਿਆ ਕਹੀਐ ਭਰਮ ਐਸਾ, ਜੈਸਾ ਮਾਨੀਐ ਹੋਏ ਨਾ ਤੈਸਾ। ਜਿਸ ਤਰ੍ਹਾਂ ਦਾ ਅਸੀਂ ਸੋਚਦੇ ਹਾਂ ਉਸ ਤਰ੍ਹਾਂ ਦਾ ਹੁੰਦਾ ਨਹੀਂ। ਨਰ ਚਾਹਤ ਕਛ ਔਰ ਔਰੇ ਕੀ ਔਰੈ ਪਈ, ਚਿਤਵਤ ਰਹਿਓ ਠਕੋਰ, ਨਾਨਕ ਫਾਸੀ ਗਲ ਪਰੀ। ਤੇ ਪਿਆਰ ਵਾਲਿਓ, ਸਤਿਗੁਰੂ ਜੀ ਸਮਝਾਉਂਦੇ ਨੇ, ਉਦਾਹਰਨ ਬੜੀ ਕਮਾਲ ਦੀ ਦਿੱਤੀ। ਕਹਿੰਦੇ ਨਰਪਤ ਏਕ ਸਿੰਘਾਸਨ ਸੋਇਆ, ਸੁਪਨੇ ਭਇਆ ਭਿਖਾਰੀ। ਕਹਿੰਦੇ ਇੱਕ ਰਾਜਾ ਰਾਜ ਭਾਗ ਦਾ ਮਾਲਕ ਹੈ, ਬੜੀਆਂ ਫੌਜਾਂ ਨੇ ਉਹਦੇ ਕੋਲ, ਬਹੁਤ ਕੁਝ ਰਾਜ ਭਾਗ ਦਾ ਮਾਲਕ ਹੈ, ਵੱਡਾ ਰਾਜਾ। ਕੀ ਹੋਇਆ, ਇੱਕ ਸਿੰਘਾਸਨ ਤੇ ਸੌਂ ਜਾਂਦਾ ਹੈ, ਨੀਂਦ ਆ ਜਾਂਦੀ ਹੈ ਉਹਨੂੰ, ਤੇ ਪਿਆਰ ਵਾਲਿਓ ਨੀਂਦ ਦੇ ਵਿੱਚ ਉਹਨੂੰ ਸੁਪਨਾ ਆਉਂਦਾ ਹੈ। ਉਹਦਾ ਬਹੁਤ ਗਰੀਬ ਪਰਿਵਾਰ ਦੇ ਘਰ ਵਿੱਚ ਜਨਮ ਹੋਇਆ ਹੁੰਦਾ, ਵਿਆਹ ਹੋ ਜਾਂਦਾ ਹੈ, ਅੱਤ ਦੀ ਘਰ ਵਿੱਚ ਗਰੀਬੀ ਹੈ, ਬੱਚੇ ਵਿਲਕਦੇ ਨੇ, ਇੱਕ ਇੱਕ ਦਾਣੇ ਤੋਂ ਵਿਲਕਦੇ ਨੇ। ਤੇ ਪਿਆਰ ਵਾਲਿਓ ਫਿਰ ਉਹ ਥਾਂ ਥਾਂ ਤੇ ਮੰਗਦਾ ਹੈ। ਕੁਝ ਤਾਂ ਲੋਕ ਉੱਤੇ ਤਰਸ ਕਰਕੇ ਕੁਝ ਉਹਨੂੰ ਦੇ ਦਿੰਦੇ ਨੇ ਤੇ ਕੁਝ ਉਹਨੂੰ ਬਹੁਤ ਤਰ੍ਹਾਂ ਦੇ ਬੋਲ ਕਬੋਲ ਬੋਲਦੇ ਨੇ, ਪਰ ਉਹ ਸਾਰਾ ਕੁਝ ਸਹਾਰੀ ਜਾਂਦਾ ਹੈ। ਇਹ ਗੱਲ ਚੇਤੇ ਰੱਖਿਓ ਪਿਆਰ ਵਾਲਿਓ, ਜਦੋਂ ਕੋਈ ਮੰਗਦਾ ਨਾ, ਉਹ ਮਰ ਕੇ ਮੰਗਦਾ, ਜਿਉਂਦਾ ਕੋਈ ਨਹੀਂ ਮੰਗਦਾ, ਮਰ ਕੇ ਮੰਗਦਾ। ਇੰਨੀ ਦੇਰ ਨੂੰ ਰਾਜੇ ਦੀ ਜਾਗ ਖੁੱਲ ਜਾਂਦੀ ਹੈ ਪਿਆਰ ਵਾਲਿਓ, ਤੇ ਰਾਜਾ ਸੋਚਦਾ ਵੀ ਇਹ ਮੇਰੇ ਨਾਲ ਕੀ ਭਾਣਾ ਵਾਪਰਿਆ, ਮੈਂ ਤੇ ਮੰਗਦਾ ਪਿਆ, ਲੋਕ ਮੈਨੂੰ ਤਰ੍ਹਾਂ ਤਰ੍ਹਾਂ ਦੇ ਬੋਲ ਕਬੋਲ ਬੋਲਦੇ ਨੇ। ਜਦੋਂ ਉੱਠ ਕੇ ਦੇਖਦਾ, ਨਹੀਂ ਮੈਂ ਤਾਂ ਰਾਜ ਭਾਗ ਦਾ ਮਾਲਕ ਹਾਂ, ਮੈਂ ਤੇ ਆਪਣੀ ਹੱਥਾਂ ਨਾਲ ਦਾਨ ਕਰਨ ਵਾਲਾ, ਮੰਗਣ ਵਾਲਾ ਨਹੀਂ। ਪਰ ਉਨੀ ਦੇਰ ਭੁਲੇਖੇ ਚ ਰਿਹਾ ਜਿੰਨੀ ਦੇਰ ਤੱਕ ਉਹ ਨੀਂਦਰ ਵਿੱਚ ਸੁੱਤਾ ਪਿਆ ਸੀ। ਤੇ ਪਿਆਰ ਵਾਲੇ, ਅਸੀਂ ਵੀ ਅਗਿਆਨਤਾ ਦੇ ਹਨੇਰੇ ਵਿੱਚ ਸੁੱਤੇ ਪਏ ਹਾਂ। ਤੇ ਸਤਿਗੁਰੂ ਜੀ ਸਮਝਾਉਂਦੇ ਨੇ, ਕਹਿੰਦੇ ਗਿਆਨ ਅੰਜਨ ਗੁਰ ਦੀਆ, ਅਗਿਆਨ ਅਨੇਕ ਵਿਨਾਸ਼, ਹਰ ਕਿਰਪਾ ਤੇ ਸੰਤ ਭੇਟਿਆ, ਨਾਨਕ ਮਨ ਪ੍ਰਗਾਸ। ਜੇ ਸੋ ਚੰਦਾ ਉਗਵੈ ਸੂਰਜ ਚੜੈ ਹਜ਼ਾਰ, ਏਤੇ ਚਾਨਣ ਹੁੰਦਿਆਂ ਗੁਰ ਬਿਨ ਘੋਰ ਅੰਧਾਰ। ਕਹਿੰਦੇ ਗੁਰੂ ਤੋਂ ਬਗੈਰ ਅਗਿਆਨਤਾ ਦਾ ਹਨੇਰਾ ਨਹੀਂ ਹੁੰਦਾ। ਬਿਨ ਸਤਿਗੁਰੂ ਨਾਉ ਨਾ ਪਾਈਐ, ਬਿਨ ਨਾਵੈ ਭਰਮ ਨਾ ਜਾਏ। ਬਿਨਾਂ ਨਾਮ ਤੋਂ ਭਰਮ ਦਾ ਗੇੜ ਟੁੱਟਦਾ ਨਹੀਂ ਹੈ ਪਿਆਰ ਵਾਲੇ। ਕੁੰਭੇ ਬੱਧਾ ਜਲ ਰਹੈ, ਜਲ ਬਿਨ ਕੁੰਭ ਨਾ ਹੋਏ। ਗਿਆਨ ਕਾ ਬੱਧਾ ਮਨ ਰਹੈ, ਗੁਰ ਬਿਨ ਗਿਆਨ ਨਾ। ਗੁਰੂ ਤੋਂ ਬਗੈਰ ਗਿਆਨ ਨਹੀਂ ਹੁੰਦਾ। ਤੇ ਪਿਆਰ।